ਤਲਵੰਡੀ ਸਾਬੋ ਚ ਅਕਾਲੀ ਦਲ ਦੀ ਟਿਕਟ ਤੇ ਜੀਤਮੋਹਿੰਦਰ ਸਿੱਧੂ ਚੋਣ ਲੜ ਰਹੇ ਨੇ। ਸਾਡੇ ਨਾਲ ਜੀਤਮੋਹਿੰਦਰ ਸਿੱਧੂ ਨੇ। ਸਿੱਧੂ ਸਾਹਿਬ, ਤੁਹਾਡੇ ਤੇ ਸਭ ਤੋਂ ਵੱਡਾ ਐਲੀਗੇਸ਼ਨ ਇਹ ਲੱਗਦਾਗਾ ਕਿ ਤੁਸੀਂ ਦਲ ਬਦਲੂ ਹੋ, ਦਲ ਬਦਲ ਕੇ ਅਕਾਲੀ ਦਲ ਨਾਲ ਆ ਗਏ।
ਨਾ ਹੀ ਮੈਂ ਦਲ ਬਦਲੂ, ਨਾ ਮੈਂ ਦਲ ਬਦਲਿਆ। ਮੈਂ ਆਪਦਾ ਸਿਆਸੀ ਜੀਵਨ ਸ਼੍ਰੋਮਣੀ ਅਕਾਲੀ ਦਲ ਚੋਂ ਕੀਤਾ ਸੀ ਤੇ ਅੱਜ ਮੈਂ ਕਹਿੰਦਾ ਕਿ ਮੈਂ ਮੁੜ ਆਪਦੇ ਘਰ ਵਾਪਸ ਆ ਗਿਆ।
ਕੀ ਪੋਜੀਸ਼ਨ ਹੈ ਤੁਹਾਡੀ ਇਸ ਹਲਕੇ ਦੇ ਅੰਦਰ ਤੁਸੀਂ ਚੋਣ ਲੜ ਰਹੇ ਹੋ? ਆਮ ਆਦਮੀ ਪਾਰਟੀ ਹੈ, ਕਾਂਗਰਸ ਆ, ਤੁਹਾਡੀ ਪੋਜੀਸ਼ਨ ਕੀ ਹੈ?
ਤੁਸੀਂ ਆਪ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਮੈਨੂੰ ਸਾਰੇ ਵਰਗਾਂ ਦਾ ਪਿੰਡਾਂ 'ਚ, ਸ਼ਹਿਰਾਂ 'ਚ ਸਪੋਰਟ ਮਿਲ ਰਹੀ ਹੈ ਤੇ ਜਿਸ ਤਰੀਕੇ ਨਾਲ ਲੋਕਾਂ ਨੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਧੜੇਬਾਜ਼ੀ ਤੋਂ ਉੱਤੇ ਉੱਠ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਇਲੈਕਸ਼ਨ ਕੰਮ ਕੀਤਾ ਹੈ। ਮੈਨੂੰ ਲੱਗਦਾ ਅਸੀਂ ਇੱਕ ਬਹੁਤ ਵੱਡੀ ਤੇ ਇਤਿਹਾਸਿਕ ਜਿੱਤ ਕੰਨੀ ਜਾ ਰਹੇ ਹਾਂ।
ਸੀਟ ਤੇ ਮੰਨਿਆ ਜਾ ਰਿਹਾ ਕਿ ਡੇਰਾ ਇੱਕ ਫੈਕਟਰ ਆਗਾ, ਡੇਰਾ ਫੈਕਟਰ ਹੋਣ ਦੇ ਕਾਰਨ ਤੁਹਾਨੂੰ ਨੁਕਸਾਨ ਹੋ ਸਕਦਾ ਕਿਉਂਕਿ ਜੱਸੀ ਜਿਹੜੇ ਰਿਸ਼ਤੇਦਾਰ ਨੇ ਡੇਰਾ ਮੁਖੀ ਦੇ।
ਕੋਈ ਕਿਸੇ ਦਾ ਰਿਸ਼ਤੇਦਾਰ ਹੋਣਾ ਕੋਈ ਨਾ ਹੀ ਪੋਜ਼ਿਟਿਵ ਗੱਲ ਹੁੰਦੀ ਹੈ, ਨਾ ਹੀ ਨੈਗੇਟਿਵ ਹੁੰਦੀ ਹੈ। ਰਿਸ਼ਤੇਦਾਰੀਆਂ ਹਰ ਕਿਸੇ ਦੀਆਂ ਹਰ ਕਿਸੇ ਨਾਲ ਹੋ ਸਕਦੀਆਂ ਨੇ, ਪਰ ਜਿੱਥੇ ਤੱਕ ਸੰਸਥਾਵਾਂ ਦੀ ਗੱਲ ਹੈ, ਸਮਾਜ ਸੇਵਾ ਦੀ ਗੱਲ ਹੈ, ਮੇਰਾ ਖਿਆਲ ਹੈ ਕਿ ਸਾਡੇ ਨਾਲ ਹਰ ਸਮਾਜ ਦਾ ਬੰਦਾ, ਹਰ ਡੇਰੇ ਦਾ ਬੰਦਾ ਤੇ ਹਰ ਸੰਸਥਾਵਾਂ ਦਾ ਬੰਦਾ ਜੁੜਿਆ ਹੋਇਆ ਤੇ ਸਾਨੂੰ ਪੂਰਨ ਉਮੀਦ ਹੈ ਕਿ ਸਾਨੂੰ ਸਾਰੇ ਸੈਕਸ਼ਨਸ ਆਫ ਸੁਸਾਇਟੀ 'ਚ ਸਪੋਰਟ ਮਿਲ ਕੇ।
ਮੁਕਾਬਲਾ ਅਕਾਲੀ ਦਾ ਮੁਕਾਬਲਾ ਕਾਂਗਰਸ ਦੇ ਨਾਲ ਆ ਜਾਂ ਆਮ ਆਦਮੀ ਪਾਰਟੀ ਨਾਲ?
ਦੇਖੋ, ਮੁਕਾਬਲਾ ਜਦੋਂ ਇਲੈਕਸ਼ਨ ਲੜਦੇ ਆ ਉਦੋਂ ਸਾਰਿਆਂ ਨਾਲ ਹੁੰਦਾ ਹੈ, ਪਰ ਮੇਰਾ ਖਿਆਲ ਹੈ ਕਿ ਜਿਸ ਤਰੀਕੇ ਨਾਲ ਸਾਨੂੰ ਸਪੋਰਟ ਮਿਲ ਰਹੀ ਹੈ, ਜਿਸ ਤਰੀਕੇ ਨਾਲ ਲੋਕਾਂ ਦਾ ਮੈਨੂੰ ਸਾਥ ਮਿਲ ਰਿਹਾ ਹੈ, ਮੈਂ ਸੋਚਦਾ ਕੋਈ ਮੁਕਾਬਲਾ ਨਹੀਂ, ਸਾਡੀ ਹੀ ਅੱਗੇ ਇਹ ਦੇਖਣਾ ਹੈ ਕਿ ਕਿੱਡੀ ਵੱਡੀ ਜਿੱਤ ਸਾਡੀ ਹੁੰਦੀ ਹੈ।
ਕਿੰਨਾ ਮਾਰਜਨ ਤੁਹਾਨੂੰ ਲੱਗਦਾਗਾ, ਅਗਰ ਤੁਹਾਨੂੰ ਲੱਗਦਾ ਜਿੱਤ ਹੋਊਗੀ ਤਾਂ ਕਿੰਨਾ ਮਾਰਜਨ ਹੋਊ?
ਜਿੰਨਾ ਵੀ ਹੋ ਸਕਦਾ ਹੈ ਜੀ, ਕੋਈ ਅੰਦਾਜ਼ਾ ਹੀ ਨਹੀਂ, ਕੋਈ ਅੰਦਾਜ਼ਾ ਨਹੀਂ। ਬਹੁਤ ਵੱਡੀ ਜਿੱਤ ਸਾਨੂੰ ਮਿਲ ਸਕਦੀ ਹੈ ਤੇ ਮਿਲਣ ਦੀ ਆਸ ਵੀ ਬਹੁਤ ਵੱਡੀ ਹੈ ਜੀ।